ਆਪਣੇ ਫਰਜ਼ ਨੂੰ ਨਿਭਾਉਣ ਲਈ ਮੈਂ ਤੁਹਾਡੀ ਇਸ ਵੱਡੀ ਸੱਥ ਵਿੱਚ, ਵੱਡੇ ਇਕੱਠ ਵਿੱਚ ਸ਼ਾਮਲ ਹੋਇਆ। ਵੀਹ ਸੌ ਗਿਆਰਾਂ ਤੋਂ ਇਸ ਨਗਰ ਨੇ, ਸਨੇਟਾ ਪਿੰਡ ਨੇ ਆਪਣੀ ਪੰਚਾਇਤ ਦੀ ਜ਼ਮੀਨ ਜਿੱਥੇ ਕਰੋੜਾਂ ਦਾ ਭਾਅ ਹੋਵੇ, ਵੱਡਾ ਦਿਲ ਆ ਤੁਹਾਡਾ ਜੋ ਤੁਸੀਂ ਇਹ ਇਹਦੇ ਵਿੱਚ ਹਿੱਸਾ ਪਾਇਆ, ਤੁਹਾਡਾ ਸਾਰੇ ਨਗਰ ਦਾ ਆਪਾਂ ਮੋਰਚਾ ਫਤਿਹ ਕਰ ਲਿਆ, ਮੰਗ ਪੂਰੀ ਹੋਈ ਹੈ। ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਕਈ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ ਹੈ। ਅੱਜ ਆਪਾਂ ਨਿਉ ਪੱਤਰ ਰੱਖ ਲਿਆ, ਛੇ ਸੱਤ ਮਹੀਨਿਆਂ ਦੇ ਵਿੱਚ ਤੁਹਾਡੇ ਸਪੁਰਦ ਕਰ ਦਿਆਂਗੇ ਵਧੀਆ ਮੰਡੀ ਬਣਾ ਕੇ। ਤੁਹਾਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ। ਪ੍ਰਮਾਤਮਾ ਨੇ ਮਿਹਰ ਕੀਤੀ ਹੈ ਤੇ ਉਹ ਗੱਲ ਸਿਰੇ ਲੱਗ ਗਈ। ਅਜੇ ਤਿੰਨ ਮੰਡੀਆਂ ਹੋਰ ਹੈ, ਉਹ ਵੀ ਆਪਾਂ ਸੀਸਾਂ ਲੈਣੀਆਂ ਜ਼ਿਮੀਂਦਾਰਾਂ ਤੋਂ। ਖੇਤੀ ਚੋਂ ਆਮਦਨ ਹੁੰਦੀ ਹੈ ਤੇ ਖੇਤੀ ਨੂੰ ਸੰਭਾਲਣਾ ਤੇ ਉਹਦਾ ਸੁਚੱਜੇ ਢੰਗ ਨਾਲ ਮੰਡੀਕਰਨ ਕਰਨਾ, ਕਰਵਾਉਣਾ, ਉਹ ਸਰਕਾਰਾਂ ਦਾ ਫਰਜ਼ ਹੈ ਤੇ ਉਹ ਫਰਜ਼ ਆਪਾਂ ਨੂੰ ਨਿਭਾਉਣਾ। ਕਦੇ ਵੀ ਇਸ ਪਾਸਿਓਂ ਪਿੱਛੇ ਨਹੀਂ ਹਟਣਾ ਚਾਹੀਦਾ, ਕਿਉਂਕਿ ਕਈ ਮਹੀਨੇ ਲੱਗ ਜਾਂਦੇ ਆ ਕਿਸੇ ਫਸਲ ਨੂੰ ਪਾਲਣ ਤੇ, ਤੇ ਉਹਦਾ ਚਾਅ ਹੁੰਦਾ ਜ਼ਿਮੀਂਦਾਰ ਨੂੰ, ਉਹ ਜਦੋਂ ਲੈ ਕੇ ਆਉਂਦਾ, ਜਦੋਂ ਰੁਲਦੀ ਹੈ ਤੇ ਉਹਨੂੰ ਦੁੱਖ ਵੀ ਬਹੁਤ ਹੁੰਦਾ, ਤੇ ਰੁਲਦੀ ਉਦੋਂ ਹੁੰਦੀ ਹੈ ਜਦੋਂ ਕੋਈ ਥਾਂ ਨਾ ਹੋਵੇ। ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਮੇਰੀ ਡਿਊਟੀ ਲੱਗੀ ਹੈ। ਸਰਦਾਰ ਭਗਵੰਤ ਸਿੰਘ ਮਾਨ ਸਧਾਰਨ ਜਿਹੇ ਘਰ ਚੋਂ ਹੈ, ਤੁਹਾਡੇ ਵਰਗਿਆਂ ਚੋਂ ਹੈ। ਇਹਨਾਂ ਦੁੱਖਾਂ ਤਕਲੀਫਾਂ ਨੂੰ ਉਹ ਬੰਦਾ ਜਾਣਦਾ, ਅਸੀਂ ਵੀ ਤੁਹਾਡੇ ਚੋਂ ਹੀ ਆ। ਇਸ ਲਈ ਜੇ ਪੈਸਾ ਲੱਗਿਆ ਤਾਂ ਅਸੀਂ ਜ਼ਰੂਰ ਸਮਝਾਂਗੇ ਲੋਕਾਂ ਦੇ ਕੰਮ ਆਉਣਾ ਚਾਹੀਦਾ। ਕਦੇ ਵੀ ਕੋਈ ਮੇਰੇ ਲਾਇਕ ਸੇਵਾ ਹੋਵੇ ਤਾਂ ਬੇਝਿਜਕ ਸੈਕਟਰੀਏਟ ਦੀਆਂ ਪੌੜੀਆਂ ਚੜ੍ਹ ਸਕਦੇ ਹਾਂ, ਕੋਈ ਤੁਹਾਨੂੰ ਮਿਲਣ ਤੋਂ ਨਹੀਂ ਰੋਕਦਾ। ਤੋ ਸਾਰੇ ਹੀ ਭੈਣ ਭਰਾ ਤੁਸੀਂ ਇਕੱਠੇ ਹੋਏ ਆ, ਅਫਸਰ ਸਾਹਿਬਾਨ ਇਕੱਠੇ ਹੋਏ ਆ, ਇਹਨਾਂ ਲਈ ਵੀ ਇਹ ਚਾਅ ਵਾਲੀ ਗੱਲ ਹੁੰਦੀ ਹੈ ਵੀ ਅਸੀਂ ਵੀ ਕੁਛ ਕਰ ਚੱਲੇ ਹਾਂ, ਕਿਉਂਕਿ ਜਦੋਂ ਬੰਦਾ ਦੁਨੀਆ 'ਚ ਆਉਂਦਾ ਉਹ ਕੰਮਾਂ ਕਾਰਾਂ ਲਈ ਆਉਂਦਾ, ਜੇ ਕਿਤੇ ਡਿਊਟੀ ਲੱਗ ਜਾਂਦੀ ਹੈ। ਸਾਰੀ ਗੱਲਬਾਤ ਨੂੰ ਲੋਕਾਂ ਤੱਕ ਪਹੁੰਚਾਉਣਾ ਔਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਵੀ ਸਰਕਾਰਾਂ ਦੇ ਅੱਗੇ ਰੱਖਣਾ, ਇਹਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਂਦੇ ਆ। ਤੁਹਾਡਾ ਵੀ ਬਹੁਤ ਧੰਨਵਾਦ। ਇੰਨੀਆਂ ਇੱਕ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।